ਹੋਵਾਂ ਪੰਡਤ ਜੋਤਕੀ ਵੇਦ ਪੜਾ ਮੁਖ ਚਾਰ, ਨਵਾਂ ਖੰਡਾਂ ਵਿੱਚ ਜਾਣੀਐ ਆਪਣੇ ਚੱਜ ਵਿਚਾਰ। ਇੱਕ ਗੱਲ ਧਿਆਨ ਰੱਖੀਏ ਕਿ ਬਾਣੀ ਕਾਵਿ ਰੂਪ ਵਿੱਚ ਹੈ। ਕਾਵਿ ਰੂਪ ਦੇ ਅੰਦਰ ਕਿਸੇ ਵਿਸ਼ੇ ਤੇ ਜਦੋਂ ਕੋਈ ਗੱਲ ਹੁੰਦੀ ਹੈ, ਕਾਵਿ ਰਚਨਾ ਨੂੰ ਰਚਣ ਵਾਲਾ ਥੋੜੇ ਸ਼ਬਦਾਂ ਦੇ ਅੰਦਰ ਇੱਕ ਬੜੇ ਡੂੰਘੇ ਉਪਦੇਸ਼ ਨੂੰ ਦੇਣ ਦਾ ਯਤਨ ਕਰਦਾ ਹੈ। ਕਾਵਿ ਰਚਨਾ ਨੂੰ ਜਿੰਨਾ ਗਾਇਨ ਰੂਪ ਵਿੱਚ ਸੁਣਨ ਵਿੱਚ ਆਨੰਦ ਆਉਂਦਾ ਹੈ, ਓਨਾ ਉਹਨੂੰ ਸਮਝਣ ਦੇ ਵਿੱਚ ਥੋੜੀ ਡਿਫੀਕਲਟੀ ਵੀ ਹੁੰਦੀ ਹੈ। ਕਿਉਂ? ਕਿਉਂਕਿ ਥੋੜੇ ਸ਼ਬਦਾਂ ਦੇ ਵਿੱਚ ਇੱਕ ਕੀਮਤੀ ਉਪਦੇਸ਼ ਨੂੰ ਕਵੀ ਪਰੋ ਕੇ ਸਾਡੇ ਸਾਹਮਣੇ ਰੱਖਣ ਦਾ ਯਤਨ ਕਰਦਾ ਹੈ। ਇਸ ਕਰਕੇ ਗੁਰਬਾਣੀ ਨੂੰ ਜਦੋਂ ਆਪਾਂ ਕੀਰਤਨ ਦੇ ਰੂਪ ਵਿੱਚ ਸੁਣਦੇ ਹਾਂ, ਕਿਉਂਕਿ ਤੁਕਬੰਦੀ ਜਿਹੜੀ ਹੁੰਦੀ ਹੈ, ਜਦੋਂ ਇੱਕ ਤੁਕ ਦਾ ਅਖੀਰਲਾ ਸ਼ਬਦ ਦੂਸਰੀ ਤੁਕ ਦੇ ਅਖੀਰਲੇ ਸ਼ਬਦ ਨਾਲ ਮਿਲਦਾ ਹੈ, ਉਹਦੇ ਅੰਦਰ ਕਿੰਨੇ ਸ਼ਬਦ, ਕਿੰਨੀਆਂ ਮਾਤਰਾਵਾਂ, ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਿਆ ਜਾਂਦਾ ਹੈ। ਹਾਲਾਂਕਿ ਵੱਖ-ਵੱਖ ਤਰ੍ਹਾਂ ਦੇ ਤੁਕਾਂਤ ਜਿਹੜੇ ਨੇ, ਜਿਵੇਂ ਛੰਦਾਬੰਦੀ ਹੁੰਦੀ ਹੈ, ਛੰਤ ਦੇ ਰੂਪ ਵਿੱਚ ਵੱਖਰੀ ਹੋਵੇਗੀ। ਜਿਵੇਂ ਹੁਣ ਤੁਸੀਂ ਬੜਾ ਪਿਆਰਾ ਸ਼ਬਦ ਸਰਵਣ ਕਰ ਰਹੇ ਸੋ ਸਤਿਗੁਰ ਕੀ ਬਾਣੀ ਦੇ ਵਿੱਚੋਂ, ਹਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨੋ, ਨਾਮ ਗੋਬਿੰਦ ਕਾ ਸਦਾ ਲੀਜੈ। ਕਈ ਜਗ੍ਹਾ ਤੇ ਤੁਕਾਂਤ ਜਿਹੜੇ ਨੇ ਉਹ ਆਪਸ ਵਿੱਚ ਮਿਲਣਗੇ ਨਹੀਂ, ਪਰ ਜਦੋਂ ਤੁਸੀਂ ਉਸ ਚੀਜ਼ ਨੂੰ ਗਾਇਨ ਕਰਦੇ ਹੋ ਤੇ ਉਹਦੇ ਵਿੱਚ ਇੱਕ ਅਲੱਗ ਆਨੰਦ ਆਉਂਦਾ ਹੈ, ਸੁਣਨ ਵਿੱਚ ਵੀ, ਗਾਣ ਵਿੱਚ ਵੀ।
ਪਰ ਉਹਨੂੰ ਸਮਝਣ ਦੇ ਲਈ ਓਨਾ ਹੀ ਸਾਨੂੰ ਆਪਣੀ ਮੱਤ ਨੂੰ ਇਕਾਗਰ ਕਰਨਾ ਪੈਂਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰ ਉਦੋਂ ਹੀ ਅਸੀਂ ਸਮਝ ਸਕਾਂਗੇ ਜਦੋਂ ਬਾਣੀ ਨੂੰ ਪੜ੍ਹਦੇ ਹਾਂ, ਸੁਣਦੇ ਹਾਂ, ਸਾਡੀ ਮੱਤ ਉਸ ਸ਼ਬਦ ਦੇ ਉੱਪਰ ਕੇਂਦਰਿਤ ਹੋਏਗੀ। ਜੇ ਸਾਡੀ ਮੱਤ ਸਾਜ਼ ਦੀਆਂ ਧੁਨਾਂ ਤੇ ਕੇਂਦਰਿਤ ਹੈ, ਫਿਰ ਉਹਦੇ ਵਿੱਚੋਂ ਇੱਕ ਆਨੰਦ, ਇੱਕ ਖੁਸ਼ੀ ਜਿਹੀ ਤੇ ਮਹਿਸੂਸ ਹੋਏਗੀ, ਪਰ ਓਨੇ ਸਮੇਂ ਲਈ ਜਿੰਨੇ ਸਮੇਂ ਲਈ ਉਹਨੂੰ ਸੁਣਿਆ ਜਾ ਰਿਹਾ ਹੈ। ਪਰ ਜੇ ਉਹਦੇ ਅੰਦਰ ਦੇ ਭਾਵ ਨੂੰ ਸਮਝਣਾ ਹੈ ਤੇ ਫਿਰ ਸਾਨੂੰ ਆਪਣੀ ਸੁਰਤ ਨੂੰ ਬਹੁਤ ਇਕਾਗਰ ਕਰਨਾ ਪਏਗਾ। ਇਸੇ ਕਰਕੇ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਪ੍ਰਭ ਕੀ ਉਸਤਤ ਕਰੋ ਸੰਤ ਮੀਤ। ਕਿਵੇਂ ਕਰਨੀ ਹੈ? ਸਾਵਧਾਨ ਇਕਾਗਰ ਚੀਤ। ਬੜੀ ਇਕਾਗਰਤਾ ਚਾਹੀਦੀ ਉਹਦੇ ਲਈ। ਸਤਿਗੁਰ ਨੇ ਕਿਰਪਾ ਕੀਤੀ ਹੈ ਇਹਨਾਂ ਸ਼ਬਦਾਂ ਦੇ ਵਿੱਚ। ਜੋ ਸ਼ਬਦ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਵਿਚਾਰੇ ਸਨ, ਪ੍ਰਕਰਨ ਉਸੇ ਵਿੱਚ ਸਤਿਗੁਰ ਨੇ ਗੱਲ ਅੱਜ ਕੀਤੀ ਹੈ। ਪਾਤਸ਼ਾਹ ਜੀ ਕਹਿੰਦੇ ਨੇ, ਜੇ ਮੈਂ ਦੁਨਿਆਵੀ ਗਿਆਨ ਹਾਸਲ ਕਰਕੇ ਬਹੁਤ ਵੱਡਾ ਕੋਈ ਜੋਤਿਸ਼ ਬਣ ਜਾਵਾਂ, ਜੋਤਿਸ਼ ਜਿਹੜੇ ਸਾਡੇ ਸਮਾਜ ਦੇ ਅੰਦਰ ਗ੍ਰਹਿਆਂ ਦੀ ਚਾਲ ਨੂੰ ਵੇਖਦੇ ਨੇ, ਹੱਥ ਵੇਖਣਾ ਜਿਨ੍ਹਾਂ ਦਾ ਕੰਮ ਹੁੰਦਾ ਹੈ, ਲਕੀਰਾਂ ਨੂੰ ਵੇਖਣਾ, ਕਹਿੰਦੇ ਨੇ ਤੁਹਾਡੇ ਭਾਗ, ਉਹ ਇੱਕ ਤਰ੍ਹਾਂ ਦੀ ਵਿੱਦਿਆ ਹੈ, ਗਿਆਨ ਹੈ। ਕਿਸੇ ਵੀ ਚੀਜ਼ ਨੂੰ ਕੰਡੈਮ ਕਰਨਾ ਪਰ ਉਹਦੀ ਹਕੀਕਤ ਤੋਂ ਜਾਣੂ ਹੋਣਾ, ਇਹ ਦੋ ਚੀਜ਼ਾਂ ਅਲੱਗ-ਅਲੱਗ ਨੇ। ਜੇ ਜੋਤਿਸ਼ ਇੱਕ ਏਡਾ ਵੱਡਾ ਵਿਗਿਆਨ ਹੈ ਤੇ ਉਸ ਵਿਗਿਆਨ ਦੀ ਕੋਈ ਰੂਟ ਤੇ ਹੋਏਗੀ ਨਾ ਵੀ ਜਿਸ ਦੇ ਵਿੱਚੋਂ ਪੈਦਾ ਹੋਇਆ, ਕਿਉਂ ਪੈਦਾ ਹੋਇਆ। ਪਰ ਸਮਾਂ ਪਾ ਕੇ ਉਹ ਚੀਜ਼ ਹੌਲੀ ਹੌਲੀ ਸਿਰਫ ਇੱਕ ਭਰਮ ਦੇ ਕਲਾਵੇ ਦੇ ਵਿੱਚ, ਪਖੰਡ ਦੇ ਕਲਾਵੇ ਦੇ ਵਿੱਚ ਉਹਨੂੰ ਪੇਸ਼ ਕਰ ਦਿੱਤਾ ਗਿਆ, ਪ੍ਰਗਟ ਕਰ ਦਿੱਤਾ ਗਿਆ ਵੀ ਨਹੀਂ, ਉਹ ਸਾਰੀ ਚੀਜ਼ ਜਿਹੜੀ ਹੈ, ਜਿਹੜੀ ਇੱਕ ਇੱਕ ਗਿਆਨ ਸੀ, ਉਹਨੂੰ ਭਰਮ ਦੀ ਚਾਸਨੀ ਦੇ ਵਿੱਚ ਡੁਬੋ ਦਿੱਤਾ ਗਿਆ। ਹੋਇਆ ਕਿ ਉਹ ਚੀਜ਼ ਸਿਰਫ ਲੋਕਾਂ ਦੇ ਸਾਹਮਣੇ ਇੱਕ ਭਰਮ, ਇੱਕ ਜਾਲ ਬਣ ਗਈ, ਭਰਮ ਜਾਲ ਬਣ ਗਈ। ਐਸੇ ਲੋਕ ਬੜੀ ਤਰ੍ਹਾਂ ਦੇ ਭਰਮ ਕ੍ਰੀਏਟ ਕਰਦੇ ਨੇ।
ਜਿਵੇਂ ਸਤਿਗੁਰ ਨੇ ਬਾਣੀ ਵਿੱਚ ਆਖਿਆ ਵੀ ਜਿਹੜੇ ਬੰਦੇ ਇਹ ਕਹਿੰਦੇ ਨੇ ਵੀ ਨਹੀਂ ਆ ਧਾਰਮਿਕ ਗ੍ਰੰਥ ਝੂਠਾ ਹੈ, ਆ ਧਾਰਮਿਕ ਗ੍ਰੰਥ ਮਾੜਾ ਹੈ, ਆ ਧਾਰਮਿਕ ਗ੍ਰੰਥ ਨਹੀਂ ਪੜ੍ਹਨਾ ਚਾਹੀਦਾ, ਸਾਹਿਬ ਜੀ ਨੇ ਉੱਥੇ ਇੱਕ ਗੱਲ ਕਹਿ ਦਿੱਤੀ। ਪਾਤਸ਼ਾਹ ਕਹਿੰਦੇ ਨੇ ਨਹੀਂ, ਜਿਹੜਾ ਇਹ ਕਹਿੰਦਾ ਨਾ ਵੀ ਨਹੀਂ ਆਹ ਧਾਰਮਿਕ ਗ੍ਰੰਥ ਝੂਠਾ ਹੈ, ਆਹ ਝੂਠਾ ਹੈ, ਪਾਤਸ਼ਾਹ ਜੀ ਕਹਿੰਦੇ ਨੇ ਉਹਨਾਂ ਨੂੰ ਇੱਕ ਗੱਲ ਸਮਝਣੀ ਚਾਹੀਦੀ ਹੈ ਕਿ ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਗੱਲ ਵਿਚਾਰ ਦੀ ਹੈ। ਸਮੁੰਦਰ ਦੇ ਅੰਦਰ ਜੇ ਅਨੇਕਾਂ ਤਰ੍ਹਾਂ ਦੇ ਜੀਵ ਜੰਤੂ ਨੇ ਜਿਹੜੇ ਬੰਦੇ ਲਈ ਬੜੇ ਡੇਂਜਰ ਨੇ, ਖਤਰਨਾਕ ਨੇ, ਤੇ ਉਹਦੇ ਅੰਦਰ ਫਿਰ ਕੀਮਤੀ ਮੋਤੀ ਵੀ ਨੇ। ਤੁਸੀਂ ਸਿਰਫ ਉਹਨਾਂ ਜੀਵ ਜੰਤੂਆਂ ਕਰਕੇ ਸਮੁੰਦਰ ਦੇ ਅੰਦਰ ਦੀ ਗਹਿਰਾਈ ਵਿੱਚ ਜਾਣ ਤੋਂ ਉਸ ਸਮੁੰਦਰ ਨੂੰ ਕੰਡੈਮ ਤੇ ਨਹੀਂ ਕਰ ਸਕਦੇ ਨਾ ਵੀ ਨਹੀਂ ਸਮੁੰਦਰ ਦੇ ਅੰਦਰ ਤੇ ਜਾਣਾ ਹੀ ਨਹੀਂ ਚਾਹੀਦਾ, ਉੱਥੇ ਤੇ ਬੜੇ ਖਤਰਨਾਕ ਜੀਅ ਜੰਤੂ ਨੇ, ਉਹ ਡਸ ਲੈਣ, ਵੱਢ ਲੈਣ, ਉਹਨਾਂ ਦੇ ਸੰਪਰਕ ਵਿੱਚ ਆ ਜਾਈਏ ਤੇ ਮੌਤ ਹੋ ਜਾਏਗੀ। ਪਰ ਉਹਦੇ ਅੰਦਰ ਕੀਮਤੀ ਹੀਰੇ ਤੇ ਮੋਤੀਆਂ ਨੂੰ ਇਸ ਪੱਖੋਂ ਨਕਾਰਿਆ ਤੇ ਨਹੀਂ ਜਾ ਸਕਦਾ ਨਾ ਵੀ ਕੋਈ ਬੰਦਾ ਆਖੇ ਵੀ ਨਹੀਂ ਸਿਰਫ ਉਹਦੇ ਅੰਦਰ ਮੌਤ ਹੀ ਹੈ, ਉਹਦੇ ਅੰਦਰ ਪ੍ਰਾਪਤੀ ਕੁਝ ਵੀ ਨਹੀਂ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਨੇ ਧਾਰਮਿਕ ਗ੍ਰੰਥ ਦੇ ਅੰਦਰ ਜਦੋਂ ਖੋਜੇਗਾ, ਕੋਈ ਵੀ ਸੰਸਾਰ ਦਾ ਗ੍ਰੰਥ ਹੈ, ਤੇ ਪਾਤਸ਼ਾਹ ਜੀ ਨੇ ਇਹੀ ਗੱਲ ਇਸ ਸ਼ਬਦ ਦੇ ਅੰਦਰ ਕੀਤੀ। ਸਭ ਕਹਿੰਦੇ ਨੇ ਜੇ ਮੈਂ ਕੋਈ ਜੋਤਿਸ਼ ਬਣ ਜਾਵਾਂ, ਬੜਾ ਗਿਆਨ ਹਾਸਲ ਕਰਕੇ, ਹੋਵਾਂ ਪੰਡਤ ਜੋਤਕੀ, ਜੇ ਮੈਂ ਬਹੁਤ ਵਿਦਵਾਨ ਬਣ ਜਾਵਾਂ। ਪੰਡਤ ਦਾ ਮਤਲਬ ਹੈ ਵਿਦਵਾਨ। ਧਿਆਨ ਦੇਣਾ, ਪੰਡਤ ਦੋ ਲਫ਼ਜ਼ਾਂ ਦੇ ਵਿੱਚ ਬਾਣੀ ਵਿੱਚ ਆਇਆ, ਦੋ ਰੂਪਾਂ ਦੇ ਵਿੱਚ। ਇੱਕ ਪੰਡਤ ਦੇ ਤੱਤੇ ਨੂੰ ਔਂਕੜ ਹੈ, ਇੱਕ ਪੰਡਤ ਮੁਕਤਾ ਹੈ। ਜਦੋਂ ਪੰਡਤ ਮੁਕਤਾ ਹੈ ਉਦੋਂ ਪਰਟੀਕੂਲਰ ਇੱਕ ਧਾਰਮਿਕ ਆਗੂ ਦਾ ਜ਼ਿਕਰ ਹੋਇਆ ਹੈ, ਜਿਹੜਾ ਕਿਸੇ ਦੇਵਾਲਿਆ ਦੇ ਅੰਦਰ, ਮੰਦਰ ਦੇ ਅੰਦਰ ਪੂਜਾ ਕਰਦਾ ਹੈ। ਜਦੋਂ ਪੰਡਤ ਦੇ ਤੱਤੇ ਨੂੰ ਔਂਕੜ, ਦਾ ਮਤਲਬ ਹੈ ਗਿਆਨ ਦੀ ਸੋਝੀ ਰੱਖਣ ਵਾਲਾ ਗਿਆਨੀ ਪੁਰਖ। ਇਹ ਛੋਟੇ ਛੋਟੇ ਨੁਕਤੇ ਨੇ ਬਾਣੀ ਅੰਦਰ, ਜਦੋਂ ਆਪਾਂ ਬਾਣੀ ਨੂੰ ਸਮਝਾਂਗੇ ਤੇ ਪਤਾ ਲੱਗੇਗਾ। ਫਿਰ ਜਦੋਂ ਸਾਨੂੰ ਇਹਨਾਂ ਚੀਜ਼ਾਂ ਦੀ ਨੌਲੇਜ ਹੋ ਜਾਂਦੀ ਹੈ ਨਾ, ਫਿਰ ਅਰਥ ਕਰਨੇ ਬੜੇ ਸੌਖੇ ਹੋ ਜਾਂਦੇ ਨੇ। ਅਸੀਂ ਗੁਰਬਾਣੀ ਦੀਆਂ ਜਦੋਂ ਇਹਨਾਂ ਵਿਆਕਰਨਕ ਨਿਯਮਾਂ ਨੂੰ ਸਮਝ ਲੈਂਦੇ ਆ ਨਾ, ਫਿਰ ਸਾਨੂੰ ਕਿਸੇ ਕੋਲ ਅਰਥ ਪੁੱਛਣ ਦੀ ਜ਼ਰੂਰਤ ਨਹੀਂ ਰਹੇਗੀ। ਅਸੀਂ ਆਪਣੇ ਆਪ ਗੁਰਬਾਣੀ ਦੇ ਅਰਥ ਕਰਨੇ ਸਿੱਖ ਜਾਵਾਂਗੇ। ਪਰ ਉਹਦੇ ਲਈ ਸਾਨੂੰ ਇਹਨਾਂ ਚੀਜ਼ਾਂ ਦਾ, ਵਿਆਕਰਨਿਕ ਨਿਯਮਾਂ ਦਾ ਪਤਾ ਹੋਣਾ ਬੜਾ ਜ਼ਰੂਰੀ ਹੈ ਵੀ ਇਹਨਾਂ ਦੀ ਵਰਤੋਂ ਕਿਉਂ ਹੋਈ ਹੈ, ਵੀ ਜੇ ਇੱਕ ਥਾਂ ਤੇ ਲੱਗਾ ਤੇ ਕਿਉਂ ਲੱਗਾ, ਜੇ ਇੱਕ ਥਾਂ ਤੇ ਨਹੀਂ ਲੱਗਾ ਤੇ ਕਿਉਂ ਨਹੀਂ ਲੱਗਾ।
ਆਖਰ ਕੋਈ ਕਾਰਨ ਤੇ ਹੋਏਗਾ ਨਾ, ਐਵੇਂ ਤੇ ਨਹੀਂ ਵੀ ਸਤਿਗੁਰ ਨੇ ਇੱਕ ਜਗ੍ਹਾ ਪੰਡਤ ਲਿਖਿਆ ਤੇ ਔਂਕੜ ਲਾ ਦਿੱਤਾ। ਸਤਿਗੁਰ ਦੇ ਕੋਲੋਂ ਕੋਈ ਔਂਕੜ, ਸਿਹਾਰੀ, ਬਿਹਾਰੀ ਕੋਈ ਵਾਧੂ ਤੇ ਨਹੀਂ ਪਈਆਂ ਸਨ ਵੀ ਜਿੱਥੇ ਜੀ ਕੀਤਾ ਲਾ ਦਿੱਤੀ, ਜਿੱਥੇ ਜੀ ਕੀਤਾ ਨਹੀਂ ਲਾਈ। ਇਹ ਕੋਈ ਸੰਸਾਰ ਦੀ ਕੋਈ ਖੇਡ ਥੋੜਾ ਸੀ ਜਿਹੜੀਆਂ ਚੀਜ਼ਾਂ ਪਈਆਂ ਤੇ ਲਗਾ ਦਿੱਤੀਆਂ, ਨਹੀਂ ਮਨ ਕੀਤਾ ਤੇ ਨਹੀਂ ਲਾਈਆਂ। ਉਹਨਾਂ ਦੇ ਪਿੱਛੇ ਇੱਕ, ਇੱਕ ਗਿਆਨ ਜਿਹੜਾ ਹੈ ਉਹ ਵਿੱਦਿਅਕ ਸ਼ਬਦੀ ਗਿਆਨ ਜਿਹੜਾ ਹੈ, ਜਿਹਨੂੰ ਅਸੀਂ ਗ੍ਰਾਮਰ ਕਹਿੰਦੇ ਹਾਂ ਸੰਸਾਰ ਦੇ ਅੰਦਰ, ਕਿਉਂਕਿ ਕੋਈ ਵੀ ਲੈਂਗੁਏਜ ਹੈ, ਕੋਈ ਵੀ ਭਾਸ਼ਾ ਹੈ, ਉਹ ਵਿਆਕਰਨ ਦੇ ਉੱਤੇ, ਗ੍ਰਾਮਰ ਦੇ ਉੱਤੇ ਖੜੀ ਹੁੰਦੀ ਹੈ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਆਪਣਾ ਇੱਕ ਗ੍ਰਾਮਰ ਹੈ। ਤੇ ਸਤਿਗੁਰੂ ਗੁਰੂ ਅਰਜਨ ਦੇਵ ਗੁਰੂ ਨਾਨਕ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ। ਸਾਹਿਬ ਕਹਿੰਦੇ ਨੇ ਜੇ ਮੈਂ ਬਹੁਤ ਵੱਡਾ ਗਿਆਨੀ ਬਣ ਜਾਵਾਂ, ਚਾਰ ਦੁਨਿਆਵੀ ਗਿਆਨ, ਸੰਸਾਰ ਦਾ ਗਿਆਨ ਪੜ੍ਹ ਪੜ੍ਹ ਕੇ, ਕਿਤਾਬਾਂ ਪੜ੍ਹ ਪੜ੍ਹ ਕੇ ਬਹੁਤ ਵੱਡਾ ਕੋਈ ਗਿਆਨੀ ਬਣ ਜਾਵਾਂ, ਜਾਂ ਫਿਰ ਸਾਹਿਬ ਕਹਿੰਦੇ ਨੇ ਮੈਂ ਬਹੁਤ ਵੱਡਾ ਜੋਤਿਸ਼ ਬਣ ਜਾਵਾਂ, ਤੇ ਨਾਲ ਸਾਹਿਬ ਕਹਿੰਦੇ ਨੇ ਵੇਦ ਪੜ੍ਹਾਂ ਮੁਖ ਚਾਰ, ਜਿਹੜੇ ਚਾਰ ਵੇਦ ਨੇ, ਤੁਹਾਨੂੰ ਸਾਰਿਆਂ ਨੂੰ ਨਾਮ ਯਾਦ ਨੇ ਕਿਹੜੇ ਚਾਰ ਵੇਦ ਨੇ। ਹਿੰਦੂ ਧਰਮ ਦੇ ਅੰਦਰ ਚਾਰ ਵੇਦ ਨੇ, ਰਿੰਗ ਵੇਦ ਹੈ, ਯਜੁਰ ਵੇਦ ਹੈ, ਸਾਮ ਵੇਦ ਹੈ। ਇਹ ਚਾਰ ਚਾਰ ਵੇਦ ਜਿਹੜੇ ਨੇ, ਉਹਨਾਂ ਚਾਰਾਂ ਵੇਦਾਂ ਨੂੰ ਮੈਂ ਆਪਣੇ ਮੁਖ ਤੋਂ ਉਚਾਰਨ ਕਰਾਂ, ਆਪਣੇ ਮੁਖ ਤੋਂ ਉਹਨਾਂ ਨੂੰ ਪੜ੍ਹਨਾ ਸਿੱਖ ਜਾਵਾਂ, ਮੈਂ ਐਡਾ ਵੱਡਾ ਗਿਆਨੀ ਬਣ ਜਾਵਾਂ। ਪਾਤਸ਼ਾਹ ਕਹਿੰਦੇ ਨੇ ਹੋਵਾਂ ਪੰਡਤ ਜੋਤਕੀ ਵੇਦ ਪੜ੍ਹਾਂ ਮੁਖ ਚਾਰ, ਨਵਾਂ ਖੰਡਾਂ ਵਿੱਚ ਜਾਣੀਐ। ਪਰ ਇਹਦਾ ਮਤਲਬ ਇਹ ਨਹੀਂ ਹੈ, ਸਤਿਗੁਰ ਕਹਿੰਦੇ ਨੇ ਕਿ ਮੈਂ ਬਹੁਤ ਵੱਡਾ ਗਿਆਨੀ ਬਣ ਗਿਆ ਜਾਂ ਦੁਨੀਆ ਦੇ ਲੋਕ ਹੁਣ ਮੇਰਾ ਸਤਿਕਾਰ ਕਰਨਗੇ, ਦੁਨੀਆ ਦੇ ਲੋਕ ਮੇਰੇ ਪੈਰਾਂ ਵਿੱਚ ਡਿੱਗਣਗੇ ਵੀ ਨਹੀਂ ਇਹ ਤੇ ਬੜਾ ਵੱਡਾ ਜੋਤਿਸ਼ ਹੈ, ਇਹ ਤੇ ਬੜਾ ਵੱਡਾ ਗਿਆਨੀ ਹੈ, ਇਹਨੂੰ ਚਾਰ ਧਾਰਮਿਕ ਜਿਹੜੇ ਵੇਦ ਨੇ ਉਹਨਾਂ ਦਾ ਗਿਆਨ ਹੈ। ਪਾਤਸ਼ਾਹ ਕਹਿੰਦੇ ਨੇ ਨਹੀਂ, ਜੇ ਮੈਂ ਇੰਨਾ ਕੁਝ ਸਿੱਖ ਵੀ ਲਵਾਂ, ਜਾਣ ਵੀ ਲਵਾਂ, ਨਵਾਂ ਖੰਡਾਂ ਵਿੱਚ ਜਾਣੀਏ, ਨੌ ਖੰਡਾਂ ਦੇ ਵਿੱਚ ਇਸ ਧਰਤੀ ਦੇ ਸਮੇਤ ਨੌ ਖੰਡ ਗਿਣੇ ਗਏ ਨੇ। ਇਹ ਨੌ ਖੰਡ ਜਿਹੜੇ ਨੇ ਪਾਤਸ਼ਾਹ ਜੀ, ਇਹ ਦੇਖੋ ਸਤਿਗੁਰ ਪਾਤਸ਼ਾਹ ਜੀ ਨੇ ਜਿਹੜੀ ਸਾਇੰਸ ਦੀ ਹੋਂਦ ਹੈ, ਜਿਹੜੀਆਂ ਵਿਗਿਆਨਿਕ ਕਾਢਾਂ ਨੇ, ਇਹ ਖਾਸ ਕਰਕੇ ਸਾਡੇ ਕੋਲੋਂ ਜਿਹੜੀਆਂ ਬਾਹਰੀ ਤੌਰ ਤੇ ਹੋਂਦ ਵਿੱਚ ਆਉਂਦੀਆਂ ਨੇ, ਪੜ੍ਹਦੇ ਆਪਾਂ ਜਿਹੜੀ ਜਿਹੜੀ ਆਪਾਂ ਵਿਗਿਆਨ ਪੜ੍ਹਦੇ ਹਾਂ, ਸਾਇੰਸ ਪੜ੍ਹਦੇ ਹਾਂ, ਉਹਦੇ ਅੰਦਰ ਹਾਲਾਂਕਿ ਹੁਣ ਸਾਇੰਸ ਕਹਿੰਦੀ ਹੈ ਵੀ ਬਹੁਤ ਆਪਾਂ ਤੇ ਨੌ ਗ੍ਰਹਿਾਂ ਦੀ ਗੱਲ ਹੈ ਨਾ, ਸਾਇੰਸ ਕਹਿੰਦੀ ਹੈ ਵੀ ਪਤਾ ਨਹੀਂ ਕਿੰਨੀਆਂ ਕੁ ਗਲੈਕਸੀਆਂ, ਹਰ ਚਮਕਦਾ ਹੋਇਆ ਤਾਰਾ ਆਪਣੇ ਆਪ ਵਿੱਚ ਇੱਕ ਧਰਤੀ ਹੈ। ਹਰ ਚਮਕਦਾ, ਉਹ ਭਾਵੇਂ ਸਾਨੂੰ ਬਿਲਕੁਲ ਇੱਕ ਬਿੰਦੂ ਲੱਗਦਾ, ਇੱਕ ਬਿੰਦੂ, ਜਿਵੇਂ ਕਿਸੇ ਕਿਸੇ ਕਾਪੀ ਦੇ ਉੱਤੇ ਪੈਨਸਿਲ ਦੇ ਨਾਲ ਛੋਟਾ ਜਿਹਾ ਡੋਟ ਪਾਉਂਦੇ ਆ ਨਾ, ਬੇਸ਼ੱਕ ਸਾਨੂੰ ਉਹ ਡੋਟ ਲੱਗਦਾ ਹੈ, ਪਰ ਉਹ ਇੰਨੀ ਦੂਰ ਹੈ ਸਾਡੇ ਤੋਂ, ਇੰਨੇ ਇੰਨੇ ਹਜ਼ਾਰਾਂ ਪ੍ਰਕਾਸ਼ ਦੂਰ ਹੈ ਕਿ ਉਹ ਸਤਿਗੁਰ ਕਹਿੰਦੇ ਨੇ ਆਪਣੇ ਆਪ ਵਿੱਚ ਜਿੱਡੀ ਧਰਤੀ ਤੇ ਆਪਾਂ ਰਹਿ ਰਹੇ ਹਾਂ, ਐਡੀ ਇਸ ਤੋਂ ਵੀ ਵੱਡੀ ਇੱਕ ਧਰਤੀ ਹੈ ਉਹ।
ਆਪਾਂ ਤੇ ਸਿਰਫ ਇੱਕ ਇਸ ਧਰਤੀ ਦੇ ਬਾਸ਼ਿੰਦੇ ਹਾਂ, ਇੱਥੋਂ ਦੀ ਗੱਲ ਕਰਨੇ ਆ, ਪਰ ਸਤਿਗੁਰ ਕਹਿੰਦੇ ਨੇ ਇਹੋ ਜਿਹੀ ਇੱਕ ਨਹੀਂ, ਹਜ਼ਾਰਾਂ ਨੇ, ਕਰੋੜਾਂ ਨੇ, ਜਿਨ੍ਹਾਂ ਦੀ ਗਿਣਤੀ ਨਹੀਂ ਹੈ। ਤੇ ਪਰ ਪਾਤਸ਼ਾਹ ਜੀ ਨੇ ਜਿਹੜੀ ਗੱਲ ਕੀਤੀ, ਸਾਹਿਬ ਕਹਿੰਦੇ ਨੇ ਮੈਂ ਨੌ ਖੰਡਾਂ ਦੇ ਵਿੱਚ, ਭਾਵ ਨੌ ਖੰਡਾਂ ਦਾ ਹੈ, ਸਾਰੇ ਬ੍ਰਹਿਮੰਡ ਵਿੱਚ ਜਾਣਿਆ ਜਾਵਾਂਗਾ। ਕਿਵੇਂ ਜਾਣਿਆ ਜਾਵਾਂਗਾ? ਆਪਣੇ ਚੱਜ ਆਚਾਰ। ਜਿਹੜਾ ਮੇਰਾ ਆਪਣਾ ਨਿੱਜ ਜੀਵਨ ਹੈ ਨਾ, ਜਿਹੜਾ ਮੈਂ ਜੀ ਰਿਹਾ, ਜਿਹੜੇ ਮੇਰੇ ਆਪਣੇ ਕਰਮ ਨੇ, ਸਤਿਗੁਰ ਕਹਿੰਦੇ ਨੇ ਮੈਂ ਆਪਣੇ ਕਰਮਾਂ ਕਰਕੇ ਜਾਣਿਆ ਜਾਵਾਂਗਾ ਮੈਂ ਕੀ ਹਾਂ। ਇਹਨੂੰ ਥੋੜਾ ਜਿਹਾ ਹੋਰ ਸਮਝ ਲਈਏ ਵੀ ਮੰਨ ਲਓ ਗਿਆਨ ਮੈਨੂੰ ਬੜਾ ਹੈ, ਦੁਨਿਆਵੀ ਤੌਰ ਤੇ ਸੌਖੀ ਜਿਹੀ ਐਗਜ਼ਾਮਪਲ ਜੇ ਆਪਾਂ ਸਮਝ ਲਈਏ, ਕੋਈ ਮਨੁੱਖ ਸੰਸਾਰ ਦੇ ਅੰਦਰ ਬਹੁਤ ਸਟੱਡੀ ਕਰੇ, ਬੜਾ ਪੜ੍ਹ ਲਿਖ ਜਾਏ, ਬੜੀ ਸੋਹਣੀ ਉਹਦੀ ਨੌਕਰੀ ਵੀ ਲੱਗੀ ਹੋਵੇ, ਬਹੁਤ ਚੰਗਾ ਸਮਰੱਥ ਬੰਦਾ ਹੋਵੇ, ਘਰ ਘਾਟ ਵੀ ਉਹਦੇ ਕੋਲ ਚੰਗਾ ਹੋਵੇ, ਪਰ ਜਿਹੜੇ ਉਹਦੇ ਕਰਮ ਨੇ, ਜੋ ਸਮਾਜ ਵਿੱਚ ਕਰਮ ਕਰ ਰਿਹਾ, ਜਿਵੇਂ ਉਹ ਸਮਾਜ ਵਿੱਚ ਵਿਚਰ ਰਿਹਾ, ਹੁਣ ਹਿਟਲਰ ਜਿਹੜਾ ਆਪਣੇ ਆਪ ਵਿੱਚ ਬੜਾ ਸਮਰੱਥ ਸੀ। ਜਦੋਂ ਆਪਾਂ ਹਿਟਲਰ ਦਾ ਜ਼ਿਕਰ ਪੜ੍ਹਦੇ ਹਾਂ ਜਾਂ ਚਲੋ ਔਰੰਗਜ਼ੇਬ ਦੀ ਗੱਲ ਕਰਨੇ ਆ, ਬੜੀ ਸੌਖੇ ਢੰਗ ਨਾਲ ਜੇ ਸਮਝਣਾ ਹੋਵੇ ਤੇ ਔਰੰਗਜ਼ੇਬ ਹਿੰਦੁਸਤਾਨ ਦਾ ਬਾਦਸ਼ਾਹ ਹੈ। ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਵਕਤ ਔਰੰਗਜ਼ੇਬ ਬਾਦਸ਼ਾਹ ਹੈ ਤੇ ਏਡਾ ਵੱਡਾ ਬਾਦਸ਼ਾਹ ਵੀ ਉਹਨੂੰ ਧਰਮ ਦੀ ਵੀ ਬੜੀ ਨੌਲੇਜ ਹੈ। ਇਤਿਹਾਸ ਇਹ ਲਿਖਦਾ ਵੀ ਉਹ ਧਰਮ ਏਡਾ ਵੱਡਾ ਧਰਮੀ ਬੰਦਾ ਸੀ ਵੀ ਸਵੇਰੇ ਉੱਠ ਕੇ ਜਿੰਨੀ ਦੇਰ ਤੱਕ ਆਪਣਾ ਨੇਮ ਨਹੀਂ ਕਰਦਾ ਸੀ ਨਾ, ਕੁਰਾਨ ਨੂੰ ਪੜ੍ਹਦਾ ਨਹੀਂ ਸੀ, ਉਨੀ ਦੇਰ ਤੱਕ ਉਹ ਪਾਣੀ ਦਾ ਮੂੰਹ ਦੇ ਵਿੱਚ ਤੁਬਕਾ ਵੀ ਨਹੀਂ ਸੀ, ਪਾਣੀ ਦੀ ਇੱਕ ਇੱਕ ਪਾਣੀ ਵੀ ਆਪਣੇ ਮੂੰਹ ਦੇ ਅੰਦਰ ਨਹੀਂ ਸੀ ਲੈ ਕੇ ਜਾਂਦਾ, ਇੰਨਾ ਵੱਡਾ ਉਹ ਧਰਮੀ ਸੀ। ਪਰ ਖਿਆਲ ਕਰਿਓ, ਜਦੋਂ ਇੰਨਾ ਵੱਡਾ ਧਰਮੀ ਹੋਣ ਦੇ ਬਾਵਜੂਦ, ਬਾਦਸ਼ਾਹ ਹੋਣ ਦੇ ਬਾਵਜੂਦ, ਜਦੋਂ ਉਹਨੂੰ ਪਹਿਚਾਣਿਆ ਜਾਂਦਾ ਹੈ, ਜਦੋਂ ਉਹਨੂੰ ਜਾਣਿਆ ਜਾਂਦਾ ਹੈ, ਤੇ ਕਿਸ ਪੱਖੋਂ ਜਾਣਿਆ ਜਾਂਦਾ ਵੀ ਉਹ ਬੜਾ ਜ਼ੁਲਮੀ ਸੀ। ਆਪਾਂ ਇਹੀ ਕਹਿੰਦੇ ਆ ਨਾ ਵੀ ਜਿਹੜਾ ਬੰਦਾ ਸਵਾ ਸਵਾ ਮਣ ਜੰਜੂ ਉਤਾਰਦਾ ਹੈ, ਜਿਹੜਾ ਬੰਦਾ ਇਹ ਕਹਿੰਦਾ ਵੀ ਨਹੀਂ ਇਸ ਧਰਤੀ ਦੇ ਉੱਤੇ ਮੁਸਲਮਾਨ ਤੋਂ ਇਲਾਵਾ ਕੋਈ ਰਹਿਣਾ ਹੀ ਨਹੀਂ ਚਾਹੀਦਾ, ਜਦੋਂ ਉਹਦਾ ਜ਼ਿਕਰ ਹੁੰਦਾ ਹੈ ਹਿਸਟਰੀ ਦੇ ਅੰਦਰ, ਇਤਿਹਾਸ ਦੇ ਅੰਦਰ, ਤੇ ਕਿਸੇ ਬੜੇ ਚੰਗੇ ਮਨੁੱਖ ਦੇ ਵਜੋਂ ਨਹੀਂ ਹੁੰਦਾ। ਜੇ ਉਹਦੀ ਉਹਦੀ ਕਾਬਲੀਅਤ ਵੇਖੀਏ ਸੰਸਾਰਿਕ ਤੌਰ ਤੇ, ਉਹ ਕੁਰਾਨ ਨੂੰ ਪੜ੍ਹਨ ਵਾਲਾ ਹੈ, ਕੁਰਾਨ ਨੂੰ ਸੀਸ ਝੁਕਾਉਣ ਵਾਲਾ ਸਮਰਪਿਤ ਬੰਦਾ ਏ, ਏਡਾ ਵੱਡਾ ਬਾਦਸ਼ਾਹ ਹੈ। ਪਰ ਜੇ ਉਹਦੀ ਪਹਿਚਾਣ, ਉਹਦੀ ਆਇਡੈਂਟੀਟੀ ਜਾਣੀਏ ਵੀ ਉਹ ਕਿਵੇਂ ਦਾ ਪਹਿਚਾਣਿਆ ਜਾਂਦਾ ਹੈ, ਅਸੀਂ ਸਾਰੇ ਆਖਾਂਗੇ ਵੀ ਉਹ ਬੜਾ ਜ਼ੁਲਮੀ ਬੰਦਾ ਸੀ। ਇਸੇ ਤਰ੍ਹਾਂ ਹਿਟਲਰ ਹੈ, ਬੇਸ਼ੱਕ ਹਕੂਮਤ ਉਹਦੇ ਹੱਥ ਵਿੱਚ ਹੈ, ਉਹਨੇ ਆਪਣੇ ਸਮੇਂ ਦੇ ਅੰਦਰ ਜਦੋਂ ਰਾਜ ਕੀਤਾ ਹੈ, ਆਪਣੇ ਧਰਮ ਦੇ ਵਿਸਤਾਰ ਦੇ ਲਈ ਯਹੂਦੀਆਂ ਨੂੰ ਚੈਂਬਰਾਂ ਦੇ ਅੰਦਰ ਪਾ ਪਾ ਕੇ ਸਾੜਿਆ। ਉਹਦੇ ਧਰਮ ਨੂੰ ਮੰਨਣ ਵਾਲੇ ਕਹਿਣ ਉਹ ਬੜਾ ਚੰਗਾ ਹੈ, ਪਰ ਜਦੋਂ ਸਾਂਝੇ ਤੌਰ ਤੇ ਕੋਈ ਗੱਲ ਹੋਏਗੀ ਤਾਂ ਸਾਰੇ ਇਹ ਕਹਿਣਗੇ ਨਾ ਵੀ ਹਿਟਲਰ ਵਰਗਾ ਤੇ ਜ਼ੁਲਮੀ ਕੋਈ ਨਹੀਂ ਸੀ, ਉਹ ਬੰਦਾ ਨਹੀਂ ਸੀ, ਉਹ ਬੰਦੇ ਦੇ ਭੇਖ ਵਿੱਚ ਜਾਨਵਰ ਸੀ, ਲੋਕ ਇਹੀ ਕਹਿਣਗੇ।
ਸਤਿਗੁਰ ਕਹਿੰਦੇ ਨੇ ਇਸੇ ਤਰ੍ਹਾਂ ਜੇ ਤੂੰ ਜੋਤਕੀ ਜੋਤਿਸ਼ ਹੋਵੇਂ, ਬੜਾ ਵੱਡਾ ਗਿਆਨੀ ਹੋਵੇਂ, ਪਰ ਸਾਹਿਬ ਕਹਿੰਦੇ ਨੇ ਦੁਨੀਆ ਦੇ ਅੰਦਰ, ਸਮਾਜ ਦੇ ਅੰਦਰ ਤੂੰ ਉਵੇਂ ਹੀ ਜਾਣਿਆ ਜਾਏਗਾ ਜਿਹੋ ਜਿਹੇ ਤੇਰੇ ਕਰਮ ਨੇ, ਜਿਹੋ ਜਿਹੇ ਤੇਰੇ ਕਰਮ ਨੇ। ਤੂੰ ਗਿਆਨ ਕਰਕੇ ਨਹੀਂ ਜਾਣਿਆ ਜਾਏਗਾ, ਤੂੰ ਗਿਆਨ ਕਰਕੇ ਨਹੀਂ ਪਛਾਣਿਆ ਜਾਏਗਾ, ਤੂੰ ਆਪਣੇ ਕਰਮਾਂ ਕਰਕੇ ਪਹਿਚਾਣਿਆ ਜਾਏਗਾ। ਤੇਰੇ ਕਰਮ ਕੀ ਨੇ, ਜਿਹੋ ਜਿਹੇ ਤੇਰੇ ਕਰਮ ਨੇ ਉਹੋ ਜਿਹੀ ਤੇਰੀ ਪਹਿਚਾਣ ਹੋਏਗੀ ਸੰਸਾਰ ਦੇ ਅੰਦਰ। ਤੇਰਾ ਧਨ, ਤੇਰੇ ਪਦਾਰਥ, ਤੇਰੀ ਸੰਸਾਰ ਦੀ ਵੈਲਿਊ ਜਿਹਦੇ ਵਿੱਚ ਤੂੰ ਜੀ ਰਿਹਾ ਇੱਕ ਪਾਸੇ ਹੈ, ਪਰ ਜਦੋਂ ਸਮਾਜ ਦੇ ਲੋਕਾਂ ਵਿੱਚ ਤੇਰਾ ਜ਼ਿਕਰ ਹੋਏਗਾ ਨਾ, ਸਤਿਗੁਰ ਕਹਿੰਦੇ ਨੇ ਉਦੋਂ ਇਸ ਪੱਖ ਹੋਏਗਾ ਵੀ ਤੇਰੇ ਕਰਮ ਕੀ ਨੇ। ਇਹ ਕਰਮ ਫਿਲਾਸਫੀ ਦੀ ਬੜੀ ਵੱਡੀ ਵਿਚਾਰਧਾਰਾ ਹੈ। ਸਤਿਗੁਰ ਨੇ ਇਸੇ ਕਰਕੇ ਬਾਣੀ ਦੇ ਅੰਦਰ ਸਾਨੂੰ ਚੰਗੇ ਕਰਮਾਂ ਦੇ ਉੱਤੇ ਬੜਾ ਫੋਕਸ ਕਰਨ ਦੀ ਗੱਲ ਕੀਤੀ ਹੈ। ਤੁਸੀਂ ਪੜ੍ਹੋ ਨਾ ਬਾਣੀ, ਜਦੋਂ ਬਾਣੀ ਪੜ੍ਹੋਗੇ ਸਤਿਗੁਰ ਨੇ ਕਰਮਾਂ ਦੀ ਗੱਲ ਬਹੁਤ ਥਾਂ ਤੇ ਕੀਤੀ ਹੈ। ਹਾਲਾਂਕਿ ਸਿਰਫ ਕਰਮ ਫਿਲਾਸਫੀ ਦੇ ਅੰਦਰ ਫਰਕ ਸਿਰਫ ਇੰਨਾ ਹੈ, ਜਿਹੜੀ ਸੰਸਾਰ ਦੀ ਕਰਮ ਫਿਲਾਸਫੀ ਹੈ ਉਹ ਇਹ ਕਹਿੰਦੀ ਹੈ ਕਿ ਬੰਦਾ ਜੋ ਕਰਮ ਕਰਦਾ ਹੈ, ਜੋ ਬੀਜ ਬੀਜਦਾ ਹੈ, ਉਹ ਬੀਜ ਜੋ ਕਰਮ ਅਖੀਰ ਹੈ ਉਹਦੇ ਜੀਵਨ ਦਾ, ਉਹ ਬਦਲ ਨਹੀਂ ਸਕਦੇ ਕਦੀ। ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ ਨਹੀਂ, ਜੇ ਅਖੀਰਲੇ ਸਾਹ ਵਿੱਚ ਜੀਂਦਿਆਂ ਵੀ ਤੈਨੂੰ ਸਮਝ ਆ ਗਈ ਹੈ ਨਾ, ਤੇ ਤੂੰ ਆਪਣਾ ਆਪਾ ਬਦਲ ਲੈਣਾ ਹੈ, ਤੂੰ ਆਪਣੇ ਆਪ ਨੂੰ ਚੇਂਜ ਕਰ ਲੈਣਾ ਹੈ, ਆਪਣੇ ਆਪ ਨੂੰ ਬਦਲ ਬਦਲਾਵ ਵਿੱਚ ਲੈ ਕੇ ਆ ਜਾਣਾ ਹੈ। ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ ਮੁਬਾਰਕ ਹੈ, ਫਿਰ ਤੇਰੀ ਐਂਟਰੀ ਉਸ ਘਰ ਦੇ ਵਿੱਚ ਹੋ ਜਾਏਗੀ। ਫਰਕ ਸਿਰਫ ਇੰਨਾ ਹੈ। ਕਰਮ ਫਿਲਾਸਫੀ ਦਾ ਸਿਧਾਂਤ ਸਿਰਫ ਬੰਦੇ ਨੂੰ ਉਸ ਥਾਂ ਤੇ ਜਾ ਕੇ ਖਤਮ ਕਰ ਦਿੰਦਾ, ਕਹਿੰਦਾ ਵੀ ਨਹੀਂ, ਜੋ ਬੰਦੇ ਨੇ ਕਰਮ ਕੀਤੇ ਨੇ ਕਦੀ ਨਹੀਂ ਖਤਮ ਹੋ, ਨਾਸ਼ ਹੋ ਸਕਦੇ। ਗੁਰਬਾਣੀ ਕਹਿੰਦੀ ਨਹੀਂ, ਖਤਮ ਹੋ ਸਕਦੇ ਨੇ, ਬਦਲਾਵ ਆ ਸਕਦਾ। ਤੁਸੀਂ ਬਾਣੀ ਦਾ ਇੱਕ ਬਚਨ ਪੜ੍ਹਦੇ ਹੋ, ਸਤਿਗੁਰ ਪਾਤਸ਼ਾਹ ਧੰਨ ਗੁਰੂ ਅਮਰਦਾਸ ਸਾਹਿਬ ਜੀ ਦਾ ਬਚਨ ਹੈ। ਪਾਤਸ਼ਾਹ ਕਹਿੰਦੇ ਨੇ ਮੇਰੇ ਮਾਲਕ ਜੀ, ਇਹ ਸਰੀਰ ਜਦੋਂ ਬਜ਼ੁਰਗੀ ਵਿੱਚ ਚਲਾ ਜਾਏ, ਬਾਬਾ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸੰਬੋਧਨ ਕਰਕੇ ਬਾਬਾ ਫਰੀਦ ਸਾਹਿਬ ਜੀ ਨੂੰ ਬਚਨ ਕਹੇ। ਪਹਿਲਾ ਸ਼ਲੋਕ ਬਾਬਾ ਫਰੀਦ ਸਾਹਿਬ ਜੀ ਦਾ ਹੈ। ਬਾਬਾ ਜੀ ਕਹਿੰਦੇ ਨੇ ਜਿਸ ਬੰਦੇ ਨੇ ਕਾਲੀ ਜਿਨੀ ਨਾ ਰਾਵਿਆ ਧੌਲੀ ਰਾਵੈ ਕੋਏ। ਬਾਬਾ ਜੀ ਕਹਿੰਦੇ ਨੇ ਜਿਹਨੇ ਜਵਾਨੀ ਵਿੱਚ ਰੱਬ ਨੂੰ ਚੇਤੇ ਨਹੀਂ ਕੀਤਾ, ਭਾਵ ਜਦੋਂ ਹੋਸ਼ ਸੀ, ਜਦੋਂ ਅੱਖਾਂ ਕੰਮ ਕਰਦੀਆਂ ਸਨ, ਜਦੋਂ ਕੰਨ ਕੰਮ ਕਰਦੇ ਸੀ, ਜਦੋਂ ਰਸਨਾ ਕੰਮ ਕਰਦੀ ਸੀ, ਜਿਹਨੇ ਉਦੋਂ ਰੱਬ ਨੂੰ ਚੇਤੇ ਨਹੀਂ ਕੀਤਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਕਾਲੀ ਜਿਨੀ ਨਾ ਰਾਵਿਆ ਧੌਲੀ ਰਾਵੈ ਕੋਏ। ਕੋਈ ਵਿਰਲਾ ਜਿਹੜਾ ਉਸ ਸਮੇਂ ਦੇ ਅੰਦਰ ਰੱਬ ਨੂੰ ਚੇਤਾ ਕਰੇ ਜਦੋਂ ਬਜ਼ੁਰਗ ਹੋ ਜਾਏਗਾ। ਕਰ ਸਾਈਂ ਸਿਓ ਪਿਰਹੜੀ ਰੰਗ ਨਵੇਲਾ ਹੋਏ। ਇਸ ਕਰਕੇ ਬਾਬਾ ਫਰੀਦ ਸਾਹਿਬ ਕਹਿੰਦੇ ਨੇ ਰੱਬ ਨਾਲ ਪਿਆਰ ਕਰ, ਹੁਣੇ ਕਰ।
ਪਰ ਬਾਬਾ ਫਰੀਦ ਸਾਹਿਬ ਜੀ ਨੇ ਇੱਕ ਸ਼ੋਰਟੀ ਦਿੱਤੀ ਵੀ ਇੱਕ, ਇੱਕ ਵਿਚਾਰ ਰੱਖ ਲਈ ਵੀ ਹੋ ਸਕਦਾ ਵੀ ਬੰਦਾ ਕਦੀ ਤੇ ਜੀਵਨ ਦੇ ਅੰਦਰ ਸੁਧਰ ਸਕਦਾ ਹੈ। ਪਰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਆਖਿਆ ਨਹੀਂ, ਕਾਲੀ ਧੌਲੀ ਸਾਹਿਬ ਸਦਾ ਹੈ। ਆ ਫਰਕ ਹੈ, ਆ ਡਿਫਰੈਂਸ ਹੈ ਦੁਨੀਆ ਦੀ ਕਰਮ ਫਿਲਾਸਫੀ ਦੇ ਅੰਦਰ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਕਰਮ ਫਿਲਾਸਫੀ ਦੇ ਅੰਦਰ। ਇਸੇ ਕਰਕੇ ਪਾਤਸ਼ਾਹ ਜੀ ਨੇ ਇੱਥੇ ਬਚਨ ਆਖੇ ਨੇ, ਸਤਿਗੁਰ ਕਹਿੰਦੇ ਨੇ ਬੇਸ਼ੱਕ ਤੂੰ ਬੜਾ ਵੱਡਾ ਗਿਆਨੀ ਬਣ ਜਾਏ, ਜੋਤਿਸ਼ ਬਣ ਜਾਏ, ਪਰ ਤੂੰ ਜਾਣਿਆ ਆਪਣੇ ਕਰਮਾਂ ਕਰਕੇ ਜਾਏਗਾ। ਵੇਖੋ, ਦੁਨੀਆ ਦੇ ਅੰਦਰ ਤੁਹਾਨੂੰ ਐਸੇ ਲੋਕ ਵੀ ਮਿਲਣਗੇ। ਮੈਂ ਅਕਸਰ ਭਗਤ ਪੂਰਨ ਸਿੰਘ ਜੀ ਦਾ ਜ਼ਿਕਰ ਕਰਨਾ, ਦੁਨਿਆਵੀ ਤੌਰ ਤੇ ਉਹਨਾਂ ਦੇ ਕੋਲੋਂ ਕੋਈ ਪ੍ਰਾਪਰਟੀ ਨਹੀਂ ਹੈ, ਕੋਈ ਪ੍ਰਾਪਰਟੀ ਨਹੀਂ ਹੈ ਉਹਨਾਂ ਦੇ ਕੋਲੋਂ। ਆਪਾਂ ਪ੍ਰਾਪਰਟੀ ਸੰਸਾਰ ਦੇ ਅੰਦਰ ਆਪਾਂ ਜਿੰਨੇ ਜੀਵਾਂ ਗ੍ਰਸਤੀ ਹਾਂ, ਕਿਸੇ ਦੇ ਦੋ ਨਿਆਣੇ ਨੇ, ਕਿਸੇ ਦੇ ਤਿੰਨ ਨੇ, ਕਿਸੇ ਦੇ ਚਾਰ ਨੇ। ਅੱਜ ਦੇ ਸਮੇਂ ਦੇ ਅੰਦਰ ਕਿਸੇ ਕੋਲ ਇੱਕ ਹੈ, ਕਿਸੇ ਕੋਲ ਦੋ ਨੇ। ਫਿਰ ਵੀ ਸਾਰੀ ਜ਼ਿੰਦਗੀ ਬੰਦੇ ਦੀ ਦੌੜ ਪ੍ਰਾਪਰਟੀ ਲਈ ਹੈ ਨਾ। ਪਰ ਭਗਤ ਪੂਰਨ ਸਿੰਘ ਜੀ ਦਾ ਜੀਵਨ ਪੜ੍ਹੋ, ਦਾ ਪਰਿਵਾਰ ਕਿੱਡਾ ਵੱਡਾ ਹੈ, ਧਿਆਨ ਦੇਣਾ। ਉਹਨਾਂ ਨੇ ਆਪਣੀ ਤਾ ਉਮਰ ਵਿਆਹ ਨਹੀਂ ਕੀਤਾ, ਪਰ ਉਹਨਾਂ ਦਾ ਪਰਿਵਾਰ ਕਿੱਡਾ ਵੱਡਾ ਹੈ। ਤੁਸੀਂ ਕਦੀ ਪਿੰਗਲਵਾੜੇ ਜਾਓ, ਅੰਮ੍ਰਿਤਸਰ ਜਾਓ, ਗੋਇੰਦਵਾਲ ਸਾਹਿਬ ਜਾਓ, ਤੁਹਾਨੂੰ ਪਤਾ ਲੱਗੇ ਉਹਨਾਂ ਦਾ ਪਰਿਵਾਰ ਕਿੱਡਾ ਵੱਡਾ ਹੈ। ਉਹਨਾਂ ਦੇ ਪਰਿਵਾਰ ਵਿੱਚ ਜੀ ਪਤਾ ਕਿਹੜੇ ਨੇ? ਉਹ ਜੀ ਨੇ ਜਿਹੜੇ ਕਮਾਈ ਨਹੀਂ ਕਰ ਸਕਦੇ, ਜਿਹੜੇ ਮੈਂਟਲੀ ਡਿਸਟਰਬ ਨੇ, ਪੈਰਾਂ ਤੋਂ ਚੱਲ ਨਹੀਂ ਸਕਦੇ, ਹੱਥਾਂ ਤੋਂ ਕਰ ਨਹੀਂ ਸਕਦੇ। ਉਹਨਾਂ ਦੇ ਪਰਿਵਾਰ ਵਿੱਚ ਉਹ ਜੀ ਨੇ ਸਾਰੇ। ਪਰ ਧਿਆਨ ਦੇਣਾ, ਐਡਾ ਵੱਡਾ ਪਰਿਵਾਰ, ਪਰ ਜੇ ਤੁਸੀਂ ਵੇਖੋ ਵੀ ਭਗਤ ਪੂਰਨ ਸਿੰਘ ਜੀ ਸਾਰੀ ਜ਼ਿੰਦਗੀ, ਜੇ ਤੁਸੀਂ ਅਨੁਮਾਨ ਲਾਓ ਵੀ ਉਹਨਾਂ ਕੋਲੋਂ ਪ੍ਰਾਪਰਟੀ ਤੇ ਨਹੀਂ ਨਾ ਕੋਈ ਉਹਨਾਂ ਕੋਲੋਂ ਵੀ ਜਿੰਦਾ ਉਹ ਕਹਿਣ ਵੀ ਦੇਖੋ ਜੀ ਭਗਤ ਪੂਰਨ ਸਿੰਘ ਜੀ ਕੋਲੋਂ ਇੰਨੀ ਪ੍ਰਾਪਰਟੀ ਸੀ। ਸਤਿਗੁਰੂ ਜੀ ਪਾਤਸ਼ਾਹ ਜੀ ਕਹਿੰਦੇ ਨੇ ਨਹੀਂ, ਜੇ ਦੁਨੀਆ ਦੇ ਅੰਦਰ ਲੋਕ ਲੋਕਾਈ ਉਹਨਾਂ ਦੇ ਅੱਗੇ ਸਿਰ ਝੁਕਾਉਂਦੀ ਹੈ, ਉਹਨਾਂ ਦੀ ਪ੍ਰਾਪਰਟੀ ਕਰਕੇ ਥੋੜਾ ਝੁਕਾਉਂਦੀ ਹੈ। ਦੇਖੋ ਨਾ, ਇੱਕ ਪ੍ਰਾਈਮ ਮਿਨਿਸਟਰ ਆ ਜਾਏ, ਚਲੋ ਆਪਾਂ ਅਜੋਕੇ ਸਮੇਂ ਦੇ ਅੰਦਰ ਜਿਹੜਾ ਅੱਜ ਏ ਪ੍ਰਾਈਮ ਮਿਨਿਸਟਰ, ਜੇ ਮੋਦੀ ਆ ਜਾਏ, ਚਲੋ ਤੁਸੀਂ ਸਾਰੇ ਕਹੋਗੇ ਜੀ ਬੜਾ ਵੱਡੀ ਪੋਸਟ ਤੇ ਹੈ, ਉਹਦੀ ਪੋਸਟ ਨੂੰ ਤੇ ਸਲਾਮ ਕਰੋਗੇ, ਉਹਦੀ ਪੋਸਟ ਨੂੰ ਤੇ ਸਿਜਦਾ ਕੀਤਾ ਜਾਏਗਾ। ਪਰ ਖਿਆਲ ਕਰਿਓ, ਜਦੋਂ ਕਰਮਾਂ ਦੀ ਗੱਲ ਆਏਗੀ, ਜਦੋਂ ਕਰਮਾਂ ਦੀ, ਪਿਛਲੇ ਸਮੇਂ ਅੰਦਰ ਜਿੱਦਣ ਕਿਸਾਨੀ ਅੰਦੋਲਨ ਚੱਲਿਆ ਸੀ ਤੇ ਲੋਕਾਂ ਨੇ ਕੀ ਕੀ ਨਹੀਂ ਬੋਲਿਆ ਉਹਦੇ ਲਈ, ਲੋਕਾਂ ਨੇ ਕਿਹੜੀ ਸ਼ਬਦਾਵਲੀ ਹੈ ਜਿਹੜੀ ਉਹਦੇ ਲਈ ਨਹੀਂ ਵਰਤੀ, ਔਰ ਉਹ ਸ਼ਬਦਾਵਲੀ ਚੰਗੀ ਨਹੀਂ ਸੀ ਜਿਹੜੀ ਵਰਤੀ। ਕਿਉਂ ਨਹੀਂ ਵਰਤ ਕਿਉਂ? ਸਤਿਗੁਰ ਇਹੀ ਗੱਲ ਕਰਨ ਪਾਤਸ਼ਾਹ ਕਹਿੰਦੇ ਨੇ, ਨਵਾਂ ਖੰਡਾਂ ਵਿੱਚ ਜਾਣੀਏ ਆਪਣੇ ਚੱਜ ਵਿਚਾਰ। ਸਤਿਗੁਰ ਕਹਿੰਦੇ ਨੇ ਜਾਣਿਆ ਤੂੰ ਆਪਣੇ ਕਰਮਾਂ ਕਰਕੇ ਜਾਣੇਗਾ।
ਲੋਕਾਂ ਨੇ ਇਹ ਨਹੀਂ ਵੇਖਣਾ ਤੇਰੀ ਪ੍ਰਾਪਰਟੀ ਕਿੰਨੀ ਹੈ, ਧਨ ਕਿੰਨਾ ਹੈ, ਲੋਕਾਂ ਨੇ ਵੇਖਣਾ ਤੇਰੇ ਕਰਮ ਕਿਹੋ ਜਿਹੇ ਨੇ। ਇਸੇ ਕਰਕੇ ਸਤਿਗੁਰ ਕਹਿੰਦੇ ਨੇ ਪੰਡਤ ਹੋ ਜਾਵੇਂ, ਜੋਤਕੀ ਹੋ ਜਾਵੇਂ, ਸਿਆਣਾ ਹੋ ਜਾਵੇਂ, ਚੰਗੀ ਕਮਾਈ ਕਰ ਲਵੇਂ, ਚੰਗੀ ਗੱਲ ਹੈ, ਪਰ ਪਾਤਸ਼ਾਹ ਕਹਿੰਦੇ ਨੇ ਇਹਦੇ ਸਾਰਿਆਂ ਦੇ ਨਾਲ ਨਾਲ ਆਪਣੇ ਕਰਮ ਵੀ ਚੰਗੇ ਬਣਾਈਂ। ਤੇਰਾ ਜਿਹੜਾ ਸਮਾਜਿਕ ਜੀਵਨ ਹੈ ਨਾ ਸੰਸਾਰ ਦੇ ਅੰਦਰ, ਇਹ ਐਸਾ ਹੋਣਾ ਚਾਹੀਦਾ ਕੋਈ ਬੰਦਾ ਤੇਰਾ ਨਾਮ ਲਵੇ ਤੇ ਉਹਦਾ ਸਿਰ ਝੁਕ ਜਾਏ ਤੇਰੇ ਅੱਗੇ ਵੀ ਹਾਂ ਹੈ ਕੋਈ ਬੰਦਾ ਸੰਸਾਰ ਦੇ ਅੰਦਰ ਐਸਾ। ਪਰ ਉਹਦੇ ਲਈ ਜ਼ਰੂਰੀ ਨਹੀਂ ਹੈ ਤੁਹਾਡੇ ਕੋਲੋਂ ਸੰਸਾਰ ਦੀਆਂ ਵਡਿਆਈਆਂ ਬਹੁਤ ਹੋਣ। ਸਤਿਗੁਰ ਇਸੇ ਕਰਕੇ ਕਹਿੰਦੇ ਨੇ, ਪਾਤਸ਼ਾਹ ਕਹਿੰਦੇ ਨੇ, ਹੋਵਾਂ ਪੰਡਤ ਜੋਤਕੀ ਵੇਦ ਪੜਾ ਮੁਖ ਚਾਰ, ਨਵਾਂ ਖੰਡਾਂ ਵਿੱਚ ਜਾਣੀਐ ਆਪਣੇ ਚੱਜ ਵਿਚਾਰ। ਉਹ ਆਪਣੇ ਕਰਮਾਂ ਕਰਕੇ ਜਾਣਿਆ ਜਾਂਦਾ ਹੈ। ਹੋ ਸਕਦਾ ਮੇਰੇ ਵਰਗਾ ਧਰਮ ਦੀ ਗੱਲ ਕਰਨ ਵਾਲਾ ਦੁਨੀਆ ਦੇ ਅੰਦਰ ਉਹ ਦੁਨਿਆਵੀ ਲੋਕ ਮੇਰੇ ਕੱਪੜਿਆਂ ਕਰਕੇ ਮੈਨੂੰ ਸਿਰ ਝੁਕਾਉਂਦੇ ਹੋਣ, ਮੈਨੂੰ ਅਦਬ ਕਰਦੇ ਹੋਣ, ਮੇਰੇ ਸਾਹਮਣੇ ਕਹਿਣ ਵੀ ਹਾਂ ਇਹ ਗੁਰੂ ਘਰ ਦੇ ਵਿੱਚ ਕੰਮ ਕਰਨ ਵਾਲਾ ਹੈ। ਪਰ ਧਿਆਨ ਦੇਣਾ, ਹੋ ਸਕਦਾ ਬਾਹਰੀ ਤੌਰ ਤੇ ਇੱਕ ਵਿਚਰਨ ਵਾਲਾ ਆਮ ਜਿਹਾ ਬੰਦਾ ਜਿਹੜਾ ਕੋਈ ਰੇਹੜੀ ਲਾ ਕੇ ਪਾਟੇ ਜਿਹੇ ਕੱਪੜੇ ਪਾ ਕੇ ਤੁਰਦਾ ਫਿਰਦਾ ਹੋਵੇ, ਪਰ ਉਹਦੇ ਕਰਮ ਮੇਰੇ ਨਾਲੋਂ ਵੀ ਚੰਗੇ ਹੋਣ। ਪਰ ਸਤਿਗੁਰ ਕਹਿੰਦੇ ਨੇ ਉਹਦੇ ਅੱਗੇ ਜਿਹੜਾ ਸਿਰ ਝੁਕਾਏਗਾ ਉਹਦੇ ਕਰਮਾਂ ਕਰਕੇ ਝੁਕਾਏਗਾ। ਮੇਰੇ ਅੱਗੇ ਜਿਹੜਾ ਸਿਰ ਝੁਕਾ ਰਿਹਾ ਮੇਰੇ ਕੱਪੜਿਆਂ ਕਰਕੇ ਝੁਕਾ ਰਿਹਾ। ਜਿੱਦਣ ਕੱਪੜੇ ਨਹੀਂ ਹੋਣਗੇ ਉਦਣ ਲੋਕ ਨਹੀਂ ਸਿਰ ਝੁਕਾਣਗੇ। ਕਰਮਾਂ ਅੱਗੇ ਜਿਹਦੇ ਕਰਮ ਚੰਗੇ ਨੇ ਤੇ ਉਹਦੇ ਅੱਗੇ ਤੇ ਸਦਾ ਹੀ ਨਮਸਕਾਰ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ ਆਪਣੇ ਚੱਜ ਵਿਚਾਰ ਚੰਗੇ ਬਣਾ। ਫਿਰ ਦੂਸਰੀ ਗੱਲ ਪਾਤਸ਼ਾਹ ਜੀ ਨੇ ਕੀਤੀ, ਸਾਹਿਬ ਕਹਿੰਦੇ ਨੇ ਬ੍ਰਾਹਮਣ ਕੈਲੀ ਘਾਤ ਕੰਜਕਾਂ, ਚਾਰ ਚੀਜ਼ਾਂ ਦਾ ਜ਼ਿਕਰ ਕੀਤਾ ਹੈ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ। ਸਾਹਿਬ ਕਹਿੰਦੇ ਨੇ ਬ੍ਰਾਹਮਣ, ਬ੍ਰਾਹਮਣ ਘਾਤ, ਕੈਲੀ ਘਾਤ, ਘਾਤ ਸ਼ਬਦ ਨਾਲ ਸਾਂਝਾ ਹੈ। ਇਹਨੂੰ ਇਹਨੂੰ ਵਿਆਕਰਨ ਦੇ ਅੰਦਰ ਕਹਿੰਦੇ ਨੇ ਦੇਹਲੀ ਦੀਪਕ ਸ਼ਬਦ, ਜਿਹੜਾ ਸਾਰਿਆਂ ਦੇ ਨਾਲ ਸਾਂਝਾ ਵਰਤਦਾ ਹੈ। ਸਾਹਿਬ ਕਹਿੰਦੇ ਨੇ ਦੁਨੀਆ ਦੇ ਅੰਦਰ ਇਹ ਆਖਿਆ ਜਾਂਦਾ ਹੈ ਕਿ ਕੋਈ ਬ੍ਰਾਹਮਣ ਦੀ ਹੱਤਿਆ ਕਰ ਦੇ। ਧਿਆਨ ਦੇਣਾ, ਹਾਲਾਂਕਿ ਬੰਦਾ ਭਾਵੇਂ ਕੋਈ ਵੀ ਦੁਨੀਆ ਦੇ ਅੰਦਰ ਹੈ, ਕਿਸੇ ਨੂੰ ਕਿਸੇ ਦਾ ਮਰਡਰ ਕਰਨਾ ਇਹ ਇਹ ਚੰਗੀ ਗੱਲ ਤੇ ਨਹੀਂ ਹੈਗੀ ਨਾ, ਪਰ ਕੁਝ ਐਸੀਆਂ ਸਮਾਜ ਦੇ ਅੰਦਰ ਧਾਰਮਿਕ ਤੌਰ ਤੇ ਬਣੀਆਂ ਹੋਈਆਂ ਰੋਹ ਰੀਤਾਂ ਨੇ, ਜਿਵੇਂ ਮੰਨਿਆ ਜਾਂਦਾ ਵੀ ਜਦੋਂ ਕਿਉਂਕਿ ਇਹ ਮੇਰੀ ਕਹੀ ਹੋਈ ਗੱਲ ਨਹੀਂ ਹੈ, ਧਾਰਮਿਕ ਗ੍ਰੰਥਾਂ ਦਾ ਉਲੇਖ ਹੈ ਬਈ ਜਿਹੜਾ ਬ੍ਰਹਮਾ ਹੈ, ਚਾਰ ਮੁਖ ਸਨ ਇਹਦੇ, ਚਾਰ ਮੁਖ, ਧਿਆਨ ਦੇਣਾ, ਚਾਰ ਮੁਖ। ਆਪਣੀ ਧੀ ਦੇ ਉੱਤੇ, ਸਰਸਵਤੀ ਦੀ ਆਪਣੀ ਧੀ ਦੇ ਉੱਤੇ ਉਹਦਾ ਮਨ ਮੈਲਾ ਹੋ ਗਿਆ।
ਤੇ ਸ਼ਿਵ ਜੀ ਨੇ ਕੀ ਕੀਤਾ? ਸਿਰ ਵੇਖਿਆ ਜਦੋਂ ਵੀ ਇਹਦੇ ਮਨ ਅੰਦਰ ਮਲੀਨਤਾ ਹੈ। ਮੈਂ ਨਹੀਂ ਕਹਿ ਰਿਹਾ, ਧਾਰਮਿਕ ਗ੍ਰੰਥਾਂ ਦਾ ਉਲੇਖ ਹੈ, ਤੁਸੀਂ ਪੜ੍ਹ ਕੇ ਵੇਖ ਲਵੋ। ਉਹਨਾਂ ਨੇ ਸ਼ਿਵ ਜੀ ਨੇ ਆਪਣੀ ਉਹਦੇ ਨਾਲ ਇੱਕ ਉਹਦਾ ਸਿਰ ਵੱਢ ਦਿੱਤਾ। ਉਹ ਸਿਰ ਵੱਢਿਆ ਤੇ ਉਹਦੇ ਹੱਥ ਦੇ ਨਾਲ ਚਿਪਕ ਗਿਆ, ਲੱਥਾ ਨਹੀਂ, ਕਿਉਂਕਿ ਬ੍ਰਾਹਮਣ ਹੱਤਿਆ ਮੰਨੀ ਗਈ। ਬ੍ਰਾਹਮਣ ਦੀ ਹੱਤਿਆ ਚੰਗੀ ਨਹੀਂ ਮੰਨੀ ਗਈ ਧਾਰਮਿਕ ਹਿੰਦੂ ਵੇਦਾਂ ਦੇ ਅੰਦਰ, ਗ੍ਰੰਥਾਂ ਦੇ ਅੰਦਰ। ਹੁਣ ਉਹ ਹੱਥ ਜਦੋਂ ਨਾਲ ਚਿਪਕ ਗਿਆ ਸਿਰ ਤੇ ਉਹ ਲੱਥੇ ਨਾ। ਫਿਰ ਇੱਕ ਸਥਾਨ ਬਣਿਆ ਹੋਇਆ ਹੈ ਹਰਿਆਣੇ ਦੇ ਅੰਦਰ, ਮੈਨੂੰ ਨਾਮ ਚੇਤਾ ਨਹੀਂ ਹੈ, ਜਿਸ ਥਾਂ ਤੇ ਜਾ ਕੇ ਉਹ ਤੀਰਥ ਦੇ ਅੰਦਰ, ਸਰੋਵਰ ਦੇ ਅੰਦਰ ਜਦੋਂ ਉਹਨੇ ਕੀਤਾ ਤੇ ਉਹ ਉਹਦਾ ਖੁਲਾਸਾ ਹੋਇਆ, ਬੰਦ ਖਲਾਸੀ ਹੋਈ। ਹੁਣ ਇਹ ਜਿਹੜੀਆਂ ਚੀਜ਼ਾਂ ਨੇ ਧਾਰਮਿਕ ਗ੍ਰੰਥਾਂ ਦੇ ਅੰਦਰ ਉਲੇਖ ਹੈ ਇਹਨਾਂ ਦਾ ਵੀ ਬ੍ਰਾਹਮਣ ਦੀ ਹੱਤਿਆ, ਗਾਂ ਦੀ ਹੱਤਿਆ। ਹਾਲਾਂਕਿ ਜਾਨਵਰ ਤੇ ਹੋਰ ਬੜੇ ਨੇ, ਪਰ ਗਾਂ ਦੀ ਹੱਤਿਆ, ਬ੍ਰਾਹਮਣ ਦੀ ਹੱਤਿਆ। ਫਿਰ ਤੀਜੀ ਗੱਲ ਸਤਿਗੁਰ ਕਹਿੰਦੇ ਨੇ ਕੰਜਕਾਂ, ਔਰਤ, ਬੱਚੀ, ਧੀ, ਧੀ ਦੇ ਨਾ ਧੀ ਦੀ ਹੱਤਿਆ ਜਾਂ ਧੀ ਦਾ ਧਨ ਖਾਣਾ ਸਾਡੇ ਸਮਾਜ ਵਿੱਚ ਚੰਗਾ ਨਹੀਂ ਮੰਨਿਆ ਗਿਆ। ਧੀ ਦੀ ਹੱਤਿਆ, ਧੀ ਦਾ ਧਨ ਖਾਣਾ। ਤੇ ਚੌਥੀ ਗੱਲ ਅਣਚਾਰੀ। ਅਣਚਾਰੀ ਦਾ ਮਤਲਬ ਹੁੰਦਾ ਹੈ ਜਿਹੜਾ ਕੁਕਰਮੀ ਮਾੜਾ ਬੰਦਾ ਹੋਵੇ, ਚੰਗੇ ਕਰਮ ਜਿਹਦੇ ਨਾ ਹੋਣ। ਸਾਹਿਬ ਕਹਿੰਦੇ ਨੇ ਅਣਚਾਰੀ ਕਾ ਧਾਨ, ਇਹ ਚਾਰਾਂ ਨੂੰ ਜੇ ਕੋਈ ਐਸੇ ਕਰਮ ਕਰਦਾ, ਮੰਨ ਲਓ ਕੋਈ ਬ੍ਰਾਹਮਣ ਦੀ ਹੱਤਿਆ ਕਰ ਦਿੰਦਾ, ਕੋਈ ਧੀ ਦਾ ਧਾਨ ਖਾਂਦਾ ਹੈ, ਜਾਂ ਕੋਈ ਗਾਂ ਦੀ ਹੱਤਿਆ ਕਰਦਾ ਹੈ, ਜਾਂ ਕੋਈ ਅਣਚਾਰੀ ਵਿਭਚਾਰੀ ਬੰਦਾ, ਕੁਕਰਮੀ ਬੰਦਾ, ਜਗਤ ਵੱਲੋਂ ਫਿਟਕਾਰਿਆ ਬੰਦਾ ਉਹਦੇ ਕੋਲੋਂ ਮਾਇਆ ਲੈ ਕੇ ਵਰਤਦਾ ਹੈ, ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਇਹ ਸਮਾਜ ਵਿੱਚ ਚੰਗਾ ਨਹੀਂ ਮੰਨਿਆ ਜਾਂਦਾ, ਕਿਹਾ ਜਾਂਦਾ ਇਹ ਚੰਗਾ ਨਹੀਂ ਹੈ। ਪਰ ਪਾਤਸ਼ਾਹ ਜੀ ਕਹਿੰਦੇ ਨੇ ਫਿਟਕ ਫਿਟਕਾ ਕੋੜ ਬਦੀਆਂ ਸਦਾ ਸਦਾ ਅਭਿਮਾਨ। ਹੋ ਸਕਦਾ ਹੈ ਜਿਹੜਾ ਬੰਦਾ ਇਹਨਾਂ ਚਾਰਾਂ ਵਿੱਚ ਵਿਚਰ ਰਿਹਾ ਹੋਵੇ ਉਹ ਹੰਕਾਰ ਕਰੇ, ਪਰ ਸਤਿਗੁਰ ਕਹਿੰਦੇ ਨੇ ਉਹਨੂੰ ਕਰੋੜਾਂ ਫਿਟਕਾਰਾਂ ਮਿਲਦੀਆਂ ਨੇ ਸਮਾਜ ਵਿੱਚ। ਫਿਟਕ ਫਿਟਕਾ, ਇਹਦਾ ਮਤਲਬ ਹੈ ਫਿਟਕਾਰਾਂ, ਭਾਵ ਲਾਹਨਤਾਂ ਪੈਣੀਆਂ। ਫਿਟਕ ਫਿਟਕਾ ਕੋੜ ਬਦੀਆਂ, ਇੱਕ ਅੱਧੀਆਂ ਨੇ, ਸਤਿਗੁਰ ਕਹਿੰਦੇ ਨੇ ਕਰੋੜਾਂ ਹੀ। ਪਰ ਪਾਤਸ਼ਾਹ ਕਹਿੰਦੇ ਨੇ ਪਾਹੇ ਏਤੇ ਜਾਹੇ ਵਿਸਰ। ਪਾਤਸ਼ਾਹ ਜੀ ਕਹਿੰਦੇ ਨੇ ਮੰਨ ਲਓ ਹੁਣ ਕੋਈ ਇੰਨਾ ਕੁਝ ਕਰ ਲਵੇ, ਪਰ ਜੇ ਉਹਨੂੰ ਸਤਿਗੁਰ ਕਹਿੰਦੇ ਨੇ ਇੰਨਾ ਸਮਾਜ ਦੇ ਅੰਦਰ ਕਰਨ ਵਾਲਾ, ਜੇ ਉਹਨੂੰ ਪ੍ਰਮਾਤਮਾ ਅਕਾਲ ਪੁਰਖ ਦਾ ਨਾਮ ਵਿਸਰ ਗਿਆ, ਨਾਨਕਾ ਇੱਕ ਨਾਮ, ਇੱਕ ਅਕਾਲ ਪੁਰਖ ਪਰਿਪੂਰਨ ਪ੍ਰਮਾਤਮਾ ਦਾ ਨਾਮ, ਇੰਨੇ ਮਾੜੇ ਕਰਮ ਕਰਨ ਵਾਲਾ ਬੰਦਾ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਉਹ ਤੇ ਫਿਟਕਾਰਾਂ ਖਾਂਦਾ ਹੈ। ਇਸੇ ਤਰ੍ਹਾਂ ਸਾਹਿਬ ਕਹਿੰਦੇ ਨੇ ਜਿਹੜਾ ਪ੍ਰਮਾਤਮਾ ਦੇ ਨਾਮ ਨੂੰ ਵਿਸਰ ਜਾਂਦਾ ਹੈ, ਇੰਨੀਆਂ ਹੀ ਫਿਟਕਾਰਾਂ ਉਸ ਬੰਦੇ ਨੂੰ ਵੀ ਸਮਾਜ ਵਿੱਚ ਪੈਂਦੀਆਂ ਨੇ ਜਿਹੜਾ ਰੱਬੀ ਹੁਕਮ ਵਿੱਚ ਨਹੀਂ ਜੀ ਰਿਹਾ ਨਾ। ਬ੍ਰਾਹਮਣ ਦੀ ਹੱਤਿਆ, ਗਾਂ ਦੀ ਹੱਤਿਆ, ਧੀ ਦਾ ਧਨ ਖਾਣਾ, ਅਣਚਾਰੀ ਕੋਲੋਂ ਪੈਸਾ ਲੈ ਕੇ ਵਰਤਣਾ, ਫਿਟਕਾਰਯੋਗ ਕਰਮ ਨੇ ਸਮਾਜ ਵਿੱਚ, ਮਾੜੇ ਕਰਮ ਨੇ, ਲੋਕ ਨਹੀਂ ਚਾਹੁੰਦੇ ਕਰਨਾ, ਜਿਹੜਾ ਕਰਦਾ ਉਹਨੂੰ ਫਿਟਕਾਰਾਂ ਪੈਂਦੀਆਂ ਨੇ, ਉਹਨੂੰ ਲੋਕ ਬੁਰਾ ਕਹਿੰਦੇ ਨੇ। ਸਤਿਗੁਰ ਕਹਿੰਦੇ ਨੇ ਇਸੇ ਤਰ੍ਹਾਂ ਦੀ ਬੁਰਿਆਈ ਉਸ ਬੰਦੇ ਦੇ ਜੀਵਨ ਵਿੱਚ ਹੈ ਜਿਹੜਾ ਪ੍ਰਮਾਤਮਾ ਦੇ ਨਾਮ ਨੂੰ ਵਿਸਰ ਜਾਂਦਾ ਹੈ। ਪਾਹੇ ਏਤੇ ਜਾਹੇ ਵਿਸਰ ਨਾਨਕਾ ਇਕ ਨਾਮ ਸਭ ਬੁੱਧੀ ਜਾਲੀਐ। ਸਾਹਿਬ ਕਹਿੰਦੇ ਨੇ ਭਾਵੇਂ ਉਹ ਕਿੰਨਾ ਵੀ ਸਿਆਣਪਾਂ ਨਾਲ ਭਰਿਆ ਹੋਵੇ, ਸਿਆਣਾ ਹੋਵੇ, ਉਹਦੀਆਂ ਸਾਰੀਆਂ ਸਿਆਣਪਾਂ ਸੜ ਜਾਣਗੀਆਂ। ਇੱਕ ਰਹੈ ਤਤ ਗਿਆਨ, ਜੇ ਕੁਝ ਰਹਿੰਦਾ ਹੈ ਦੁਨੀਆ ਦੇ ਅੰਦਰ ਤੇ ਸਿਰਫ ਪ੍ਰਮਾਤਮਾ ਦੇ ਨਾਮ, ਭਾਵ ਉਹ ਤਤ ਗਿਆਨ ਰਹਿੰਦਾ ਚੰਗੇ ਕਰਮਾਂ ਦਾ ਜਿਹੜਾ ਉਹਨੇ ਆਪਣੇ ਜੀਵਨ ਵਿੱਚ ਕਮਾਇਆ ਹੈ, ਭਾਵੇਂ ਉਹ ਕਿਸੇ ਜਰੀਏ ਕਮਾਇਆ ਹੈ। ਉਹਦੇ ਲਈ ਜ਼ਰੂਰੀ ਨਹੀਂ ਹੈ ਉਹ ਕਿਹੜੇ ਧਰਮ ਦਾ ਹੈ, ਕਿਹੜੇ ਮਜ਼ਹਬ ਦਾ ਹੈ। ਜਿਹੜਾ ਉਹਨੇ ਜੀਵਨ ਚੰਗਾ ਕਮਾਇਆ ਨਾ, ਉਹਦਾ ਉਹ ਕਮਾਇਆ ਹੋਇਆ ਚੰਗਾ ਜੀਵਨ ਹੀ ਸਮਾਜ ਦੇ ਲਈ ਪ੍ਰੇਰਨਾ ਹੈ। ਬਾਕੀ ਪਾਤਸ਼ਾਹ ਕਹਿੰਦੇ ਨੇ ਸਭ ਬੁੱਧੀ ਜਾਲੀਐ, ਉਹਦੀਆਂ ਸਿਆਣਪਾਂ ਦੇ ਸਰੀਰ ਦੇ ਨਾਲ ਸੜ ਜਾਣਗੀਆਂ। ਜਿੱਦਣ ਬੰਦਾ ਮਰਿਆ, ਸਰੀਰ ਅੱਗ ਵਿੱਚ ਸਾੜਿਆ, ਉਦਣ ਸੜ ਗਈਆਂ ਸਭ ਸਿਆਣਪਾਂ, ਖਤਮ ਹੋ ਗਈਆਂ। ਪਰ ਪਾਤਸ਼ਾਹ ਕਹਿੰਦੇ ਨੇ ਜਿਹੜੇ ਉਹਦੇ ਕਰਮ ਨੇ ਨਾ, ਉਹ ਨਹੀਂ ਸੜਨਗੇ, ਉਹ ਸਦਾ ਨਾਲ ਰਹਿਣਗੇ, ਉਨੀ ਦੇਰ ਤੱਕ ਰਹਿਣਗੇ ਜਿੰਨੀ ਦੇਰ ਤੱਕ ਦੁਨੀਆ ਹੈ। ਉਹਦੇ ਕਰਮ ਕਦੀ ਨਹੀਂ ਨਾਸ਼ ਹੋਣਗੇ। ਕਰਮਾਂ ਕਰਕੇ ਬੰਦੇ ਨੂੰ ਚੇਤੇ ਕੀਤਾ ਜਾਂਦਾ ਹੈ। ਜਿਹੜਾ ਚੰਗੇ ਕਰਮ ਕਰਦਾ ਹੈ ਉਹਨੂੰ ਚੰਗਾ ਯਾਦ ਕੀਤਾ ਜਾਂਦਾ ਹੈ, ਜਿਹੜਾ ਮੰਦੇ ਕਰਮ ਕਰਦਾ ਹੈ ਉਹਨੂੰ ਮੰਦੇ ਵਾਸ਼ਨਾ, ਮੰਦੇ ਕਰਮਾਂ ਕਰਕੇ, ਮੰਦੀ ਸੋਚ ਕਰਕੇ ਯਾਦ ਕੀਤਾ ਜਾਂਦਾ ਹੈ। ਇਸ ਕਰਕੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ ਤੇਰਾ ਚੱਜ ਵਿਚਾਰ ਚੰਗਾ ਹੋਵੇ, ਬੇਸ਼ੱਕ ਤੂੰ ਕਿੰਨਾ ਗੁਣੀ ਗਿਆਨੀ ਹੋਵੇਂ ਉਹ ਵੱਖਰੀ ਗੱਲ ਹੈ, ਪਰ ਜੇ ਤੇਰੇ ਚੱਜ ਆਚਾਰ ਚੰਗੇ ਨਹੀਂ, ਤੇਰੇ ਕਰਮ ਚੰਗੇ ਨਹੀਂ, ਤੇਰਾ ਜੀਵਨ ਚੰਗਾ ਨਹੀਂ ਹੈ, ਫਿਰ ਸਾਰੀਆਂ ਚੀਜ਼ਾਂ ਤੇਰੇ ਸਰੀਰ ਦੇ ਨਾਲ ਸੜ ਜਾਣਗੀਆਂ, ਪਰ ਜਿਹੜੇ ਕਰਮ ਨੇ ਉਹ ਸਦਾ ਸੰਸਾਰ ਵਿੱਚ ਕਾਇਮ ਰਹਿਣਗੇ। ਸਤਿਗੁਰ ਕਿਰਪਾ ਕਰਨ ਇਹਨਾਂ ਅੰਮ੍ਰਿਤ ਬਚਨ।